ਪਰ ਸਾਨੂੰ ਸਮਝਾਉਣ ਵਾਲਾ ਕੋਈ ਨਹੀਂ ਮਿਲਦਾ। ਕਹਿ ਦਿੰਦੇ ਨੇ ਗੁਰੂ ਲੋਭੀ ਸ਼ਿਸ਼ਿਆ ਸ਼ਿਸ਼ਿਆ ਲਾਲਚੀ, ਦੋਨੋਂ ਖੇਲੇ ਦਾਉ, ਕਿ ਦੋਨੋਂ ਬੜ ਬੂੜੇ ਬਾਪਰੇ, ਇਸ ਤਰ੍ਹਾਂ ਕੁਛ ਕਹਿ ਕੇ ਕਹਿੰਦੇ ਆ, ਚੜ੍ਹੇ ਪਾਥਰ ਕੀ ਨਾਉ। ਕਿ ਇਹ ਜੇ ਕਬੀਰ ਸਾਹਿਬ ਕਾ ਹੈ ਕਿ ਗੁਰੂ ਲੋਭੀ ਹੈ, ਸਾਰੇ ਲੋਭੀ ਫਿਰਦੇ ਅੱਜ ਕੱਲ੍ਹ, ਧਨ ਦੇ ਲੋਭੀ ਆ ਸਭ, ਚਾਰੇ ਪਾਸੇ ਧਨ ਇਕੱਠਾ ਕਰਦੇ ਫਿਰਦੇ ਨੇ, ਉੱਚੇ ਮਹਿਲ ਬਣਾਉਣ ਵਿੱਚ ਲੱਗੇ ਹੋਏ ਨੇ, ਸੋਨੇ ਚਾਂਦੀ 'ਚ ਜੜਨੇ ਨੂੰ ਲੱਗੇ ਹੋਏ ਨੇ ਮਹਿਲਾਂ ਨੂੰ। ਇੱਕ ਰੇਸ ਲੱਗੀ ਹੋਈ ਹੈ ਇੱਕ ਧਰਮ ਦੀ ਦੂਸਰੇ ਧਰਮ ਦੇ ਨਾਲ। ਕੋਈ ਵੀ ਧਰਮ ਹੋਵੇ, ਸਭ ਨੂੰ ਬਸ ਸੋਨਾ ਚਾਂਦੀ ਉੱਚਾ ਮਹਿਲ ਬਣਾ ਕੇ ਇੱਕ ਇੱਕ ਰੇਸ ਜਿਹੜੀ ਲੱਗੀ ਹੋਈ ਨਾ, ਉਹ ਉਹ ਲਾਲਚ ਜਿਹੜਾ ਲੋਭ ਆ ਕਿ ਸ਼ਿਸ਼ਿਆਂ ਨੂੰ ਆਪਣੇ ਧਰਮ ਨੂੰ ਉੱਚਾ ਦਿਖਾਉਣਾ ਆ ਅਤੇ ਗੁਰੂ ਨੂੰ ਆਪਣਾ ਭੀੜ ਪੈਦਾ ਕਰਨੀ ਹੈ, ਆਪਣੇ ਧਰਮ ਦੀ ਭੀੜ 'ਤੇ ਭੀੜ ਪੈਦਾ ਕਰੀ ਜਾਂਦਾ। ਜਿੰਨੇ ਸ਼ਿਸ਼ਿਆ ਹੋਣਗੇ ਉਨਾ ਬੜਾ ਦੇਖਿਆ ਜਾਂਦਾ ਹੈ ਗੁਰੂ ਨੂੰ। ਅਤੇ ਕਹਿੰਦੇ ਦੋਨੋਂ ਇੱਕ ਦੂਜੇ ਨਾਲ ਦਾਅ ਲਾਉਂਦੇ ਆ, ਦਾਅ ਖੇਲਦੇ ਆ ਕਿ ਉਹ ਖੁਸ਼ ਹੁੰਦਾ, ਸ਼ਿਸ਼ਿਆ ਖੁਸ਼ ਹੁੰਦਾ ਕਿ ਦੇਖ ਮੇਰਾ ਧਰਮ ਦਾ ਕਿੰਨਾ ਵਿਕਾਸ ਹੋ ਰਿਹਾ ਹੈ, ਕਿੰਨਾ ਵੱਧਦਾ ਜਾ ਰਿਹਾ ਹੈ, ਕਿੰਨਾ ਅਮੀਰ ਹੁੰਦਾ ਜਾ ਰਿਹਾ ਮੇਰਾ ਧਰਮ। ਔਰ ਦੋਨੋਂ ਕਹਿੰਦਾ ਇੱਕ ਖੇਲੋ ਦਾਅ, ਦੋਨੋਂ ਕਹਿੰਦਾ ਇੱਕ ਦੂਜੇ ਨਾਲ ਦਾਅ ਖੇਲਦੇ ਆ, ਦੋਨੋਂ ਇੱਕ ਦੂਜੇ ਨਾਲ ਚਲਾਕੀਆਂ ਕਰਦੇ ਆ। ਸ਼ਿਸ਼ਿਆ ਜਾਂਦਾ ਗੁਰੂ ਦੇ ਕੋਲ ਕਿ ਮੈਂ ਮੇਰਾ ਆਹ ਕੰਮ ਹੋ ਜਾਏ, ਮੇਰਾ ਉਹ ਬਣ ਜਾਏ, ਮੇਰਾ ਉਹ ਹੋ ਜਾਏ। ਲੇਕਿਨ ਅਸਲ ਵਿੱਚ ਸਾਡੇ ਸੰਤਾਂ ਨੇ ਤਾਂ ਇਹ ਗੱਲ ਹੀ ਨਹੀਂ ਕੀਤੀ। ਉਹ ਤਾਂ ਕਹਿੰਦੇ ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ, ਕਿ ਇਸ ਪਾਸਿਓਂ ਫਿਰ ਸਾਰੇ ਪਾਸਿਓਂ ਗੱਲਾਂ ਖਤਮ ਹੋ ਜਾਂਦੀਆਂ ਨੇ, ਇਸ ਸਮਾਜ ਵੱਲੋਂ, ਇਸ ਚੀਜ਼ਾਂ ਵੱਲੋਂ ਜਿਹੜੀਆਂ ਤੁਸੀਂ ਜਿਹਨਾਂ ਚੀਜ਼ਾਂ ਦੀ ਮੰਗ ਕਰਨ ਜਾਂਦੇ ਹੋ ਗੁਰੂ ਕੋਲ। ਪਰ ਗੁਰੂ, ਅਸਲੀ ਗੁਰੂ ਇਹ ਤੋਂ ਤੁਹਾਨੂੰ ਅਗਾਹ ਕਰਦਾ ਹੈ, ਜਗਾ ਦਿੰਦਾ। ਲੇਕਿਨ ਜਿਹੜੇ ਦੂਸਰੇ ਹੁੰਦੇ ਉਹ ਤੁਹਾਨੂੰ ਆਪਣੇ ਪਿੱਛੇ ਲਾ ਲੈਂਦੇ ਆ, ਇੱਦਾਂ ਦੇ ਕੋਈ ਨਹੀਂ ਤੁਹਾਡਾ ਕੰਮ ਕਰ ਦਾਂਗੇ, ਤੁਹਾਡਾ ਕੰਮ ਹੋ ਜਾਏਗਾ। ਇਸ ਤਰ੍ਹਾਂ ਫਿਰ ਭੀੜ ਵੱਧਦੀ ਜਾਂਦੀ ਆ, ਵੱਧਦੀ ਜਾਂਦੀ ਆ, ਵੱਧਦੀ ਜਾਂਦੀ। ਜੇ ਕਿਤੇ ਕੰਮ ਉੱਦਾਂ ਵੀ ਕਿਸੇ ਦਾ ਬਣ ਗਿਆ ਹੋਵੇ, ਗੁਰੂ ਕੌਣ ਹੁੰਦਾ ਬਣਾਉਣ ਵਾਲਾ ਕੰਮ? ਕੋਈ ਨਹੀਂ ਬਣਾ ਸਕਦਾ ਕੋਈ। ਤੁਹਾਡੇ ਕੋਲ ਹੀ ਸਾਰੀ ਪਾਵਰ ਹੈ, ਦੇਣ ਵਾਲੇ ਨੇ ਤੁਹਾਨੂੰ ਹੀ ਸਾਰਾ ਕੁਛ ਦਿੱਤਾ ਹੈ। ਤੁਸੀਂ ਚਾਹੋ ਤਾਂ ਤੁਸੀਂ ਕੁਛ ਕੁਛ ਤੇ ਕੁਛ ਹੋ ਜਾਓ। ਹੱਥਾਂ ਪੈਰਾਂ ਨਾਲ ਕੰਮ ਕਰੋਗੇ ਤਾਂ ਧਨ ਆ ਜਾਏਗਾ, ਅਮੀਰ ਹੋ ਜਾਓਗੇ ਜੇ ਅਮੀਰ ਹੋਣਾ ਚਾਹੁੰਦੇ ਹੋ। ਪੈਸਿਆਂ ਦੇ ਤਲ 'ਤੇ ਅਮੀਰੀ ਦੇਖਦੀ ਹੈ ਦੁਨੀਆ। ਔਰ ਜੇ ਅੰਦਰ ਦੀ ਦੁਨੀਆ ਦੀ ਅਮੀਰੀ, ਸੰਤ ਅੰਦਰ ਦੀ ਦੁਨੀਆ ਦੀ ਅਮੀਰੀ ਦੀ ਗੱਲ ਕਰਦੇ ਆ, ਜੇ ਉਹ ਕਰਨੀ ਹੈ ਤੇ ਫਿਰ ਖੁਦ ਨੂੰ ਪਛਾਣ ਲਓ, ਖੁਦ ਦੇ ਅਸਲੀ ਸਰੂਪ ਨੂੰ ਜਾਣ ਲਓ, ਅਤੇ ਫਿਰ ਬਾਹਰ ਦਾ ਜਦੋਂ ਛੁੱਟਦਿਆਂ ਵੀ ਟਾਈਮ ਨਹੀਂ ਲੱਗਦਾ ਅਤੇ ਫਿਰ ਤਾਂ ਗੱਲ ਹੀ ਕੁਛ ਹੋਰ ਹੋ ਜਾਂਦੀ ਹੈ। ਜਿਸ ਗੱਲ ਦੀ ਉਹ ਕਰਦੇ, ਉਹ ਕਹਿੰਦੇ ਫਿਰ ਇਹ ਦੋਨੇ ਕਹਿੰਦਾ ਪੱਥਰ ਦੀ ਨਾਵ 'ਚ ਬੈਠੇ ਆ, ਇੱਕ ਦੂਜੇ ਨੂੰ ਲਾਲਚ ਆ ਬਸ। ਅਤੇ ਕਹਿੰਦਾ ਫਿਰ ਪੱਥਰ ਦੀ ਨਾਵ ਕਿੱਥੋਂ ਤਰ ਸਕਦੀ ਆ, ਫਿਰ ਕਿੱਥੋਂ ਅਸਲੀ ਗਿਆਨ ਆ ਸਕਦਾ? ਜਾਂ ਗੁਰੂ ਵੀ ਨਕਲੀ ਹੋਵੇ ਅਤੇ ਸ਼ਿਸ਼ਿਆ ਵੀ ਨਕਲੀ ਹੋਵੇ, ਉਹ ਵੀ ਦਿਖਾਵੇ ਦਾ ਹੋਵੇ ਅਤੇ ਉਹ ਵੀ ਦਿਖਾਵੇ ਦਾ ਹੋਵੇ, ਪਾਰ ਕੌਣ ਲਗਾਏਗਾ? ਕੌਣ ਲਗਾਏਗਾ ਪਾਰ?